ਦਰਸ਼ਨ ਦੇਖ ਜੀਵਾਂ ਪੁਰ ਤੇਰਾ। ਸਾਹਿਬ ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਗੁਰੂ ਜੀ, ਤੇਰਾ ਦਰਸ਼ਨ ਕਰਕੇ ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਜਦੋਂ ਗੁਰੂ ਚਰਨਾਂ ਦੇ ਵਿੱਚ ਆਉਂਦੇ ਹਾਂ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਤੇ ਸਤਿਗੁਰਾਂ ਦੇ ਪਾਵਨ ਵਚਨ ਸਰਵਣ ਕਰਕੇ ਲਾਹੇ ਪ੍ਰਾਪਤ ਕਰਦੇ ਹਾਂ, ਤੇ ਇੱਕੋ ਇੱਕ ਇਹ ਥਾਂ ਹੈ ਜਿੱਥੇ ਆ ਕੇ ਆਨੰਦ ਪ੍ਰਾਪਤ ਹੁੰਦਾ ਹੈ। ਸੰਸਾਰ ਵਿੱਚ ਵਿਚਰਦਿਆਂ, ਸੰਸਾਰ ਦੀ ਸੰਗਤ ਕਰਦਿਆਂ ਜਿਹੜਾ ਮਨ ਸਾਡਾ ਉਹ ਵਿਕਾਰਾਂ ਵੱਲ ਚਲਿਆ ਜਾਂਦਾ ਹੈ, ਪਰ ਗੁਰੂ ਦੀ ਸੰਗਤ ਕਰਦਿਆਂ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰਦਿਆਂ ਮਨ ਵਿਕਾਰਾਂ ਤੋਂ ਬਚ ਕੇ ਸੱਚ ਦੇ ਮਾਰਗ ਵੱਲ ਤੁਰ ਪੈਂਦਾ ਹੈ, ਜਿੱਥੋਂ ਸਾਨੂੰ ਆਤਮਿਕ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਹੇ ਗੁਰੂ ਜੀਓ, ਮੈਂ ਆਪ ਜੀ ਦੇ ਜਦੋਂ ਵੀ ਦਰਸ਼ਨ ਕਰਦਾ ਹਾਂ ਤੇ ਆਪ ਜੀ ਦੇ ਦਰਸ਼ਨ ਕਰਨ ਦੇ ਨਾਲ ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਪੂਰਨ ਕਰਮ ਹੋਏ ਪ੍ਰਭ ਮੇਰਾ, ਹੇ ਮੇਰੇ ਪ੍ਰਭੂ ਜੀ, ਤੇਰੀ ਪੂਰਨ ਬਖਸ਼ਿਸ਼ ਹੋਏ ਮੇਰੇ ਤੇ, ਤੇ ਮੈਨੂੰ ਗੁਰੂ ਮਿਲ ਜਾਵੇ। ਗੁਰੂ ਦੀ ਪ੍ਰਾਪਤੀ ਉਦੋਂ ਹੁੰਦੀ ਹੈ ਜਦੋਂ ਪੂਰੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਪੂਰੀ ਸ੍ਰਿਸ਼ਟੀ ਨੂੰ ਸਾਜਿਆ, ਉਹ ਮਨੁੱਖ ਦੇ ਉੱਪਰ ਕਿਰਪਾ ਕਰਦਾ ਹੈ, ਕਿਰਪਾ ਦੀ ਦ੍ਰਿਸ਼ਟੀ ਦੇ ਨਾਲ ਵੇਖਦਾ ਹੈ। ਗੁਰੂ ਤੋਂ ਬਿਨਾਂ, ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਜ਼ਰ ਤੋਂ ਬਿਨਾਂ ਗੁਰੂ ਦੀ ਪ੍ਰਾਪਤੀ ਵੀ ਨਹੀਂ ਹੈ। ਸਲਾਹਾਂ ਕਰਦਿਆਂ ਨੂੰ ਸਮਾਂ ਲੰਘ ਜਾਂਦਾ ਹੈ, ਮੈਂ ਅੱਜ ਗੁਰੂ ਵਾਲਾ ਬਣਾਂਗਾ, ਕੱਲ੍ਹ ਬਣਾਂਗਾ, ਪਰ ਜਿੰਨਾ ਚਿਰ ਸਤ ਸਤਿਗੁਰ ਪਾਤਸ਼ਾਹ ਕਹਿੰਦੇ ਪ੍ਰਭੂ ਦੀ ਬਖਸ਼ਿਸ਼ ਨਾ ਹੋਵੇ, ਗੁਰੂ ਦੀ ਪ੍ਰਾਪਤੀ ਵੀ ਓਨਾ ਚਿਰ ਨਹੀਂ ਹੈ। ਇਸ ਕਰਕੇ ਪੂਰਨ ਕਰਮ ਹੋਏ ਪ੍ਰਭ ਮੇਰਾ, ਹੇ ਮੇਰੇ ਪ੍ਰਭੂ ਜੀ, ਤੇਰੀ ਪੂਰਨ ਬਖਸ਼ਿਸ਼ ਮੇਰੇ ਤੇ ਹੋ ਜਾਏ, ਇਹ ਬੇਨਤੀ ਹੈ ਮੇਰੀ, ਤੇ ਮੈਨੂੰ ਪੂਰਾ ਗੁਰੂ ਮਿਲ ਜਾਵੇ, ਜਿਹੜੇ ਗੁਰੂ ਦੇ ਸਦਕਾ ਮੇਰਾ ਜੀਵਨ ਬਦਲ ਜਾਵੇ, ਮੈਨੂੰ ਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਵੇ। ਇਹ ਬੇਨਤੀ ਸੁਣ ਪ੍ਰਭ ਮੇਰੇ, ਹੇ ਮੇਰੇ ਪ੍ਰਭੂ ਜੀ, ਮੇਰੀ ਇਹ ਅਰਜ਼ੋਈ ਸੁਣ, ਮੇਰੀ ਬੇਨਤੀ ਸੁਣ, ਅਰਦਾਸ ਸੁਣ ਮੇਰੀ, ਮੈਨੂੰ ਗੁਰੂ ਦੀ ਜਿਹੜਾ ਮਿਲਾਪ ਬਖਸ਼ ਦੇ, ਮੈਨੂੰ ਗੁਰੂ ਦੀ ਕਿਰਪਾ ਹੋ ਜਾਏ ਮੇਰੇ ਤੇ ਆਪ ਜੀ ਦੀ, ਮੈਨੂੰ ਗੁਰੂ ਦੀ ਪ੍ਰਾਪਤੀ ਹੋ ਜਾਏ, ਗੁਰੂ ਮਿਲ ਜਾਏ ਸਮਰੱਥ, ਜਿਹੜੇ ਗੁਰੂ ਦੇ ਮਿਲਣ ਦੇ ਨਾਲ ਮੇਰੇ ਜਿਹੜੇ ਨੇ ਵਿਕਾਰ ਉਹ ਨਾਸ ਹੋ ਜਾਣ। ਇਹ ਮੇਰੀ ਬੇਨਤੀ ਅਰਜੋਈ ਸੁਣੋ ਜੀ। ਦੇਹ ਨਾਮ ਕਰ ਆਪਣੇ ਚੇਰੇ ਰਹਾਉ। ਤੇ ਗੁਰੂ ਦੇ ਰਾਹੀਂ ਮੈਨੂੰ ਆਪਣਾ ਸੇਵਕ ਬਣਾ ਲੈ। ਹੇ ਪ੍ਰਭੂ ਜੀ, ਮੇਰੀ ਇਹ ਬੇਨਤੀ ਹੈ, ਮੇਰੀ ਅਰਜੋਈ ਹੈ ਤੇਰੇ ਚਰਨਾਂ ਦੇ ਵਿੱਚ ਕਿ ਗੁਰੂ ਦੇ ਰਾਹੀਂ ਮੈਂ ਤੂੰ ਮੈਨੂੰ ਆਪਣਾ ਸੇਵਕ ਬਣਾ ਕੇ ਆਪਣਾ ਨਾਮ ਬਖਸ਼ ਦੇ। ਨਾਮ ਸਭ ਤੋਂ ਵੱਡੀ ਦਾਤ ਹੈ। ਇਸੇ ਕਰਕੇ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਵਾਰ-ਵਾਰ ਜ਼ਿਕਰ ਕੀਤਾ ਹੈ। ਤੇ ਇੱਕ ਜਗ੍ਹਾ ਆਪਾਂ ਸਤਿਗੁਰੂ ਜੀਆਂ ਦੇ ਵਚਨ ਸਰਵਣ ਕਰਦੇ ਹਾਂ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕਉ ਸਦਾ ਰਹੂੰ ਰੰਗ ਰਾਤਾ। ਤੇ ਸਤਿਗੁਰ ਪਾਤਸ਼ਾਹ ਜੀ ਵਾਰ-ਵਾਰ ਸਾਨੂੰ ਸਮਝਾਉਂਦੇ ਨੇ ਕਿ ਜਦੋਂ ਵੀ ਗੁਰੂ ਚਰਨਾਂ ਦੇ ਵਿੱਚ ਆਓ, ਬੇਨਤੀ ਕਰਿਆ ਕਰੋ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਿਰਪਾ ਕਰੋ ਸਾਡੇ ਤੇ, ਸਾਨੂੰ ਆਪਣੇ ਸੇਵਕ ਬਣਾ ਕੇ ਨਾਮ ਦੀਆਂ ਦਾਤਾਂ ਬਖਸ਼ ਦਿਓ। ਜਦੋਂ ਨਾਮ ਸਾਡੇ ਕੋਲ ਆ ਜਾਏਗਾ, ਗੁਰੂ ਦੇ ਰਾਹੀਂ ਨਾਮ ਦੀ ਪ੍ਰਾਪਤੀ ਹੋ ਜਾਏਗੀ। ਪਾਤਸ਼ਾਹ ਕਹਿੰਦੇ ਫਿਰ ਤੈਨੂੰ ਭਟਕਣ ਦੀ ਲੋੜ ਨਹੀਂ ਪੈਣੀ ਹੈ। ਨਾਮ ਦੀ ਕਮਾਈ ਕਰੀ, ਨਾਮ ਜਪ ਕੇ, ਸਿਮਰਨ ਕਰਕੇ, ਸੇਵਾ ਕਰਕੇ ਤੇਰੇ ਅੰਦਰਲੇ ਵਿਕਾਰਾਂ ਨੇ ਨਾਸ ਹੋ ਜਾਣਾ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਮਹਾ ਆਨੰਦ, ਐਸਾ ਆਨੰਦ ਪ੍ਰਾਪਤ ਹੋਏਗਾ, ਫਿਰ ਇਸ ਸੰਸਾਰ ਦੇ ਕਿਸੇ ਵੀ ਵਸਤੂ ਦੀ ਤੈਨੂੰ ਤੇਰੇ ਮਨ ਦੀ ਇੱਛਾ ਹੀ ਖਤਮ ਹੋ ਜਾਏਗੀ, ਕਿਸੇ ਵੀ ਵਸਤੂ ਦੀ ਇੱਛਾ ਨਹੀਂ ਰਹਿਣੀ ਹੈ। ਉਹ ਐਸਾ ਪਰਮ ਆਨੰਦ ਬਣੇਗਾ। ਇਸ ਕਰਕੇ ਭਾਈ ਤੂੰ ਗੁਰੂ ਦੇ ਚਰਨਾਂ 'ਚ ਆ ਕੇ ਬੇਨਤੀ ਕਰਿਆ ਕਰ। ਸੁਣੋ ਬੇਨੰਤੀ, ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ, ਸਾਨੂੰ ਨਾਮ ਦੀ ਦਾਤ ਬਖਸ਼ ਕੇ ਆਪਣੇ ਸੇਵਕ ਬਣਾਓ, ਸਿੱਖ ਬਣਾਓ ਜੀ। ਰਹਾਉ। ਆਪਣੀ ਸਰਣ ਰਾਖ ਪ੍ਰਭ ਦਾਤੇ। ਇਹ ਸਭ ਦਾਤਾਂ ਦੇਣ ਵਾਲੇ ਪ੍ਰਭੂ ਜੀ, ਸਾਡੇ ਤੇ ਦਇਆ ਕਰਕੇ, ਮਿਹਰ ਕਰਕੇ, ਆਪਣੇ ਚਰਨਾਂ ਦੇ ਨਾਲ ਜੋੜ ਕੇ ਆਪਣੀ ਸ਼ਰਨ ਦੇ ਵਿੱਚ ਰੱਖ ਲੈ। ਗੁਰ ਪ੍ਰਸਾਦ ਕਿਨੈ ਬਿਰਲੇ ਜਾਤੇ। ਹੇ ਪ੍ਰਭੂ ਜੀ, ਗੁਰੂ ਦੀ ਕਿਰਪਾ ਨਾਲ ਕਿਸੇ ਬਿਰਲੇ ਮਨੁੱਖ ਨੇ ਤੇਰੇ ਨਾਲ ਡੂੰਘੀ ਸਾਂਝ ਪਾਈ ਹੈ।
ਸੁਨਹੁ ਬਿਨਉ ਪ੍ਰਭ ਮੇਰੇ ਮੀਤਾ, ਹੇ ਮੇਰੇ ਮਿੱਤਰ ਪ੍ਰਭੂ ਜੀ, ਮੇਰੀ ਅਰਜੋਈ ਸੁਣ। ਚਰਨ ਕਮਲ ਵਸਹਿ ਮੇਰੇ ਚੀਤਾ, ਇਹ ਮੇਰੀ ਅਰਦਾਸ ਹੈ, ਤੇਰੇ ਚਰਨਾਂ 'ਚ ਬੇਨਤੀ ਹੈ, ਅਰਜੋਈ ਹੈ ਮੇਰੀ ਕਿ ਮਿਹਰ ਕਰ ਮੇਰੇ ਤੇ, ਤੇਰੇ ਸੋਹਣੇ ਚਰਨ ਮੇਰੇ ਚਿੱਤ ਵਿੱਚ ਵਸ ਪੈਣ। ਸੋਹਣੇ ਚਰਨ ਕੀ ਨੇ? ਆਪਾਂ ਅੱਗੇ ਵੀ ਕਈ ਵਾਰੀ ਮੈਂ ਬੇਨਤੀ ਕੀਤੀ ਹੈ, ਸਤਿਗੁਰਾਂ ਦੇ ਬਾਅਦ ਵਚਨ ਵਾਰ-ਵਾਰ ਆਪਾਂ ਸਰਵਣ ਕਰਦੇ ਹਾਂ। ਸੋਹਣੇ ਚਰਨਾਂ ਦਾ ਭਾਵ ਹੈ ਸਤਿਗੁਰੂ ਜੀ ਦਾ ਪਵਿੱਤਰ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਏ। ਇਸ ਕਰਕੇ ਬੇਨਤੀ ਕਰਿਆ ਕਰ, ਚਰਨ ਕਮਲ ਵਸਹਿ ਮੇਰੇ ਚੀਤਾ, ਸਾਡੇ ਤੇ ਇਹ ਮਿਹਰ ਕਰ ਪਾਤਸ਼ਾਹ ਜੀ ਕਿ ਤੇਰੇ ਸੋਹਣੇ ਚਰਨ, ਤੇਰਾ ਸੋਹਣਾ ਉਪਦੇਸ਼, ਪਵਿੱਤਰ ਉਪਦੇਸ਼ ਸਾਡੇ ਚਿੱਤ ਵਿੱਚ ਵਸ ਪਵੇ। ਨਾਨਕ ਏਕ ਕਰੈ ਅਰਦਾਸ, ਤੇਰਾ ਸੇਵਕ ਨਾਨਕ ਤੇਰੇ ਦਰ ਤੇ ਇੱਕ ਅਰਜ਼ ਕਰਦਾ ਹੈ। ਵਿਸਰ ਨਾਹੀ ਪੂਰਨ ਗੁਣ ਤਾਸ, ਹੇ ਪੂਰਨ ਪ੍ਰਭੂ ਜੀ, ਸਭ ਗੁਣਾਂ ਦੇ ਖਜ਼ਾਨੇ ਪ੍ਰਭੂ ਜੀ, ਕਿਰਪਾ ਕਰ ਮੈਨੂੰ ਨਾਨਕ ਨੂੰ ਕਦੇ ਨਾ ਭੁੱਲ, ਇਹ ਮੇਰੇ ਤੇ ਕਿਰਪਾ ਕਰ ਦੇ। ਕਿਉਂਕਿ ਸਾਨੂੰ ਪਾਤਸ਼ਾਹ ਕਹਿੰਦੇ ਜਦੋਂ ਅਸੀਂ ਗੁਰੂ ਚਰਨਾਂ 'ਚ ਬੇਨਤੀ ਕਰਦੇ ਹਾਂ, ਸਾਡਾ ਗੁਰੂ ਸਮਰੱਥ ਹੈ। ਜਿਹੜਾ ਵੀ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਆਉਂਦਾ ਹੈ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਆਪਣੇ ਸੇਵਕ ਨੂੰ ਆਪਣੇ ਗਲ ਨਾਲ ਲਾ ਲੈਂਦੇ ਨੇ। ਇਸ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਅੱਜ ਕਿਰਪਾ ਕਰਕੇ ਸਾਡੇ ਤੇ ਤਰਸ ਖਾ ਕੇ ਸਾਨੂੰ ਸਮਝਾਉਣਾ ਕੀਤਾ, ਭਾਈ ਗੁਰੂ ਚਰਨਾਂ 'ਚ ਆ ਕੇ ਏਦਾਂ ਅਰਜੋਈ ਕਰਿਆ ਕਰ, ਏਦਾਂ ਬੇਨਤੀ ਕਰਿਆ ਕਰ ਸਾਹਿਬ ਸਤਿਗੁਰੂ ਜੀ ਦੇ ਚਰਨਾਂ 'ਚ। ਨਾਨਕ ਏਕ ਕਰੈ ਅਰਦਾਸ, ਸਾਡੀ ਇਹੀ ਆਪ ਜੀ ਦੇ ਚਰਨਾਂ 'ਚ ਅਰਦਾਸ ਹੈ, ਵਿਸਰ ਨਾਹੀ ਪੂਰਨ ਗੁਣ ਤਾਸ, ਕਿ ਕਦੇ ਵੀ ਸਾਨੂੰ ਸਾਹਿਬ ਸਤਿਗੁਰੂ ਜੀਓ, ਪ੍ਰਭੂ ਜੀਓ, ਆਪ ਜੀ ਦੇ ਆਪ ਜੀ ਦਾ ਨਾਮ ਨਾ ਭੁੱਲੇ, ਕਰਤਾਰ ਸਾਡੇ ਚਿੱਤ ਆਵੇ, ਕਦੇ ਵੀ ਵਿਸਰੇ ਨਾ। ਜਦੋਂ ਅਸੀਂ ਇਸ ਤਰ੍ਹਾਂ ਗੁਰੂ ਚਰਨਾਂ ਦੇ ਵਿੱਚ ਬੇਨਤੀਆਂ ਕਰਾਂਗੇ, ਅਰਜ਼ੋਈਆਂ ਕਰਾਂਗੇ, ਫਿਰ ਸਾਡੇ ਸਤਿਗੁਰੂ ਜੀ ਕਿਰਪਾ ਕਰਨਗੇ, ਸਾਡੇ ਤੇ ਮਿਹਰ ਕਰਨਗੇ, ਆਪਣੇ ਨਾਮ ਦੀਆਂ ਦਾਤਾਂ ਬਖਸ਼ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਣਗੇ। ਇਸ ਕਰਕੇ।